ਜ਼ਿੰਦਗੀ ਔਖੀ ਵੀ ਹੈ ਤੇ ਸੌਖੀ ਵੀ ਹੈ। ਜ਼ਿੰਦਗੀ ਖੱਟੇ ਮਿੱਠੇ ਤਜਰਬਿਆਂ ਦਾ ਇੱਕ ਸੁਮੇਲ ਹੈ। ਸਾਡੀ ਜ਼ਿੰਦਗੀ ਦੇ ਵਿੱਚ ਚੱਲਦਿਆਂ ਬਹੁਤ ਊਚ ਨੀਚ ਆਉਂਦੀ ਹੈ। ਕਦੀ ਤੰਗੀਆਂ ਤਰੁੱਟੀਆਂ ਆਉਂਦੀਆਂ ਨੇ ਤੇ ਕਦੀ ਬਹੁਤ ਖੁਸ਼ੀਆਂ ਆਉਂਦੀਆਂ ਨੇ। ਵਕਤ ਕਦੇ ਵੀ ਇੱਕੋ ਜਿਹਾ ਨਹੀਂ ਰਹਿੰਦਾ। ਪੈਸਾ ਕਦੇ ਕਿਸੇ ਦੇ ਕੋਲ ਪਰਮਾਨੈਂਟ ਨਹੀਂ ਰਹਿੰਦਾ। ਇਹ ਕਦੇ ਕਿਸੇ ਦਾ ਬਣਿਆ ਨਹੀਂ। ਜਿਵੇਂ ਵਕਤ ਜਿਹੜਾ ਹੈ ਉਹ ਚੱਲਦਾ ਰਹਿੰਦਾ ਹੈ, ਇਵੇਂ ਪੈਸਾ ਜਿਹੜਾ ਹੈ ਉਹ ਚੱਲਦਾ ਰਹਿੰਦਾ ਹੈ। ਇੱਕ ਪੀਕ 'ਤੇ ਜਾ ਕੇ, ਇੱਕ ਟੀਸੀ 'ਤੇ ਜਾ ਕੇ ਕੁਦਰਤ ਵੱਲੋਂ ਬੰਦਾ ਹੇਠਾਂ ਨੂੰ ਆਉਂਦਾ। ਜਿਹੜਾ ਅੱਜ ਅਮੀਰ ਹੈ, ਇਹ ਜ਼ਰੂਰੀ ਨਹੀਂ ਕਿ ਉਹ ਅਮੀਰ ਹੀ ਮਰੇ ਜਾਂ ਉਹਦੇ ਕੋਲ ਉਨਾ ਹੀ ਪੈਸਾ ਰਹੇ। ਰੱਬ ਹਮੇਸ਼ਾ ਸਰਕਲ ਚਲਾਉਂਦਾ ਹੈ। ਅੱਜ ਕਿ ਤੇਰਾ ਵਕਤ ਹੈ, ਕੱਲ੍ਹ ਮੇਰਾ ਵਕਤ ਹੈ, ਅੱਜ ਉਸ ਦਾ ਵਕਤ ਹੈ, ਕੱਲ੍ਹ ਦੂਸਰੇ ਦਾ ਵਕਤ ਹੈ। ਸੋ ਵਕਤ ਦੇ ਨਾਲ ਨਾਲ ਬਹੁਤ ਚੀਜ਼ਾਂ ਜਿਹੜੀਆਂ ਜ਼ਿੰਦਗੀ ਦੇ ਵਿੱਚ ਵਾਪਰਦੀਆਂ ਨੇ ਔਰ ਸਾਨੂੰ ਬਹੁਤ ਕੁਝ ਸਿਖਾ ਕੇ ਚਲੇ ਜਾਂਦੀਆਂ ਨੇ। ਬਹੁਤ ਸਾਰੇ ਲੋਕ ਸਾਡੀ ਜ਼ਿੰਦਗੀ 'ਚ ਆਉਂਦੇ ਨੇ, ਉਹ ਵੀ ਸਾਨੂੰ ਸਬਕ ਸਿਖਾਉਂਦੇ ਨੇ। ਬਹੁਤ ਸਾਰੀਆਂ ਸਮੱਸਿਆਵਾਂ ਸਾਡੀ ਜ਼ਿੰਦਗੀ 'ਚ ਆਉਂਦੀਆਂ ਨੇ, ਉਹ ਵੀ ਸਾਨੂੰ ਬਹੁਤ ਕੁਝ ਸਿਖਾ ਕੇ ਜਾਂਦੀਆਂ ਨੇ। ਕੋਈ ਚੀਜ਼ ਜਦੋਂ ਸਾਡੀ ਜ਼ਿੰਦਗੀ 'ਚ ਵਾਪਰਦੀ ਹੈ, ਉਹ ਬਿਨਾਂ ਸਿਖਾਏ ਨਹੀਂ ਜਾਂਦੀ। ਉਹਨੇ ਕੁਛ ਨਾ ਕੁਛ ਸਿਖਾਉਣਾ ਹੀ ਹੁੰਦਾ। ਜਦੋਂ ਮੁਸੀਬਤਾਂ ਆਉਂਦੀਆਂ ਨੇ, ਜਿਹੜੇ ਫਾਲਤੂ ਦੇ ਲੋਕ ਸਾਡੇ ਨਾਲ ਕਹਿੰਦੇ ਨੇ ਕਿ ਅਸੀਂ ਤੁਹਾਡੇ ਬਹੁਤ ਨੇੜੇ ਹਾਂ, ਅਸੀਂ ਤੁਹਾਡੇ ਦੋਸਤ ਹਾਂ, ਜੇ ਤਾਂ ਮੁਸੀਬਤ ਦੇ ਵਿੱਚ ਉਹ ਖੜ੍ਹੇ ਹੋ ਗਏ ਤਾਂ ਉਹ ਸਾਡੇ ਨੇ, ਨਹੀਂ ਤੇ ਕੁਦਰਤ ਛਾਨਣਾ ਮਾਰਦੀ ਉਹ ਸਾਰੇ ਘਿਰ ਜਾਂਦੇ ਨੇ। ਤੇ ਜਿਹੜੇ ਐਕਚੁਅਲੀ ਸਾਡੇ ਨਾਲ ਜਾਂ ਅਸੀਂ ਜਿਨ੍ਹਾਂ ਦੇ ਨਾਲ ਜੁੜੇ ਹੁੰਦੇ ਹਾਂ, ਜੇ ਅਸੀਂ ਉਹਨਾਂ ਨਾਲ ਖੜ੍ਹੇ ਹਾਂ ਤੇ ਉਹ ਛਾਨਣੇ ਦੇ ਉੱਤੇ ਰਹਿ ਜਾਂਦੇ ਨੇ। ਜਿਵੇਂ ਅਸੀਂ ਦਾਲਾਂ ਜਾਂ ਕੋਈ ਦਾਣੇ ਜਿਹੜੇ ਛਾਨਣਾ ਮਾਰਦੇ ਹਾਂ ਤੇ ਜਿੰਨੀ ਵਿੱਚ ਕਿਰਕਰੀ, ਬਰੀਕ ਬਰੀਕ ਪੱਥਰ, ਕੋਈ ਮਿੱਟੀ, ਕੋਈ ਹੋਰ ਦਾਣੇ ਬਰੀਕ, ਉਹ ਨਿਕਲ ਜਾਂਦੇ ਨੇ। ਇਵੇਂ ਹੀ ਇਵੇਂ ਦੇ ਲੋਕ ਜਿਹੜੇ ਨੇ ਉਹ ਘਿਰ ਜਾਂਦੇ ਨੇ। ਦੂਸਰਾ ਹੈਗਾ ਕਿ ਜ਼ਿੰਦਗੀ ਦੇ ਵਿੱਚ ਜਦੋਂ ਤੁਸੀਂ ਕਿਸੇ ਨੂੰ ਤੰਗ ਕਰਦੇ ਹੋ, ਬੇਵਜ੍ਹਾ ਕਿਸੇ ਨੂੰ ਤੰਗ ਕਰਦੇ ਹੋ, ਤੁਹਾਨੂੰ ਕੋਈ ਜਵਾਬ ਨਹੀਂ ਦਿੰਦਾ, ਤੁਹਾਨੂੰ ਕੋਈ ਕੁਛ ਕਹਿੰਦਾ ਨਹੀਂ, ਉਸ ਦੇ ਬਾਵਜੂਦ ਜੇ ਤੁਸੀਂ ਕਿਸੇ ਨੂੰ ਤੰਗ ਕਰਦੇ ਹੋ ਤੇ ਫਿਰ ਤੁਸੀਂ ਵੀ ਉਹਨਾਂ ਚੀਜ਼ਾਂ ਦਾ ਕੁਦਰਤ ਵੱਲੋਂ ਪੱਲਾ ਜਿਹੜਾ ਹੈ ਭਰਨ ਲਈ ਤਿਆਰ ਰਹੋ ਆਪਣਾ। ਕੁਦਰਤ ਕਦੇ ਵੀ ਇਹ ਨਹੀਂ ਕਰੇਗੀ ਕਿ ਜਿਨ੍ਹਾਂ ਲੋਕਾਂ ਨੂੰ ਤੁਸੀਂ ਤੰਗ ਕਰਦੇ ਹੋ, ਜੇ ਉਹ ਤੁਹਾਨੂੰ ਕੁਛ ਨਹੀਂ ਕਹਿ ਰਹੇ ਤੇ ਉਹਨਾਂ ਦਾ ਫਲ ਜਿਹੜਾ ਹੈ ਜਾਂ ਉਹਨਾਂ ਦੇ ਹੰਝੂਆਂ ਦਾ, ਉਹਨਾਂ ਦੀਆਂ ਆਹਾਂ ਦਾ ਜਾਂ ਉਹਨਾਂ ਦੇ ਜੋ ਵੀ ਉਹ ਝੱਲ ਰਹੇ ਨੇ, ਤੁਸੀਂ ਉਹਨਾਂ ਨੂੰ ਬੇਵਜ੍ਹਾ ਪਰੇਸ਼ਾਨ ਕਰਦੇ ਹੋ ਤੇ ਉਹ ਤੁਹਾਨੂੰ ਫਲ ਕੁਦਰਤ ਨਾ ਦੇਵੇ, ਹਮੇਸ਼ਾ ਮਿਲੇਗਾ।
ਇਹ ਨਹੀਂ ਹੋ ਸਕਦਾ ਕਿ ਨਾ ਮਿਲੇ। ਕੁਦਰਤ, ਸਿਆਣੇ ਕਹਿੰਦੇ ਹੁੰਦੇ ਹੁੰਦੇ ਰੱਬ ਦੇ ਘਰ ਦੇਰ ਹੈ ਅੰਧੇਰ ਨਹੀਂ। ਜ਼ਰੂਰ ਜ਼ਰੂਰ ਉਹ ਚੀਜ਼ਾਂ ਤੁਹਾਡੀ ਝੋਲੀ ਪੈਣਗੀਆਂ। ਸੋ ਜਦੋਂ ਤੁਸੀਂ ਕਿਸੇ ਬੰਦੇ ਨੂੰ, ਚਾਹੇ ਉਹ ਤੁਹਾਡਾ ਰਿਸ਼ਤੇਦਾਰ ਹੈ, ਚਾਹੇ ਕੋਈ ਵੀ ਹੈ, ਕਿਸੇ ਵੀ ਰਿਸ਼ਤੇਦਾਰੀ ਦੇ ਵਿੱਚ ਹੈ ਜਾਂ ਕਿਸੇ ਦਫ਼ਤਰ ਦੇ ਵਿੱਚ ਹੈ, ਤੁਸੀਂ ਉੱਚੇ ਅਹੁਦੇ 'ਤੇ ਬੈਠੇ ਹੋ, ਤੁਸੀਂ ਆਪਣੇ ਕਲੀਗਸ ਨੂੰ, ਤੁਸੀਂ ਆਪਣੇ ਹੇਠਾਂ ਕੰਮ ਕਰਨ ਵਾਲਿਆਂ ਨੂੰ ਤੰਗ ਕਰਦੇ ਹੋ ਬੇਵਜ੍ਹਾ, ਤੇ ਤੁਸੀਂ ਕੀ ਸੋਚਦੇ ਹੋ ਕਿ ਕੁਦਰਤ ਨਹੀਂ ਦੇਖਦੀ? ਤੁਸੀਂ ਬੰਦੇ ਤੋਂ ਚੀਜ਼ਾਂ ਛੁਪਾ ਸਕਦੇ ਹੋ, ਰੱਬ ਤੋਂ ਤੇ ਕੁਦਰਤ ਤੋਂ ਨਹੀਂ ਛੁਪਾ ਸਕਦੇ। ਔਰ ਕੁਦਰਤ ਨੇ ਹੀ ਫੈਸਲੇ ਕਰਨੇ ਨੇ, ਕੁਦਰਤ ਨੇ ਹੀ ਅੱਗੋਂ ਜਿਹੜੀਆਂ ਝੋਲੀਆਂ ਭਰਨੀਆਂ ਨੇ, ਉਹ ਖੁਸ਼ੀਆਂ ਨਾਲ ਭਰਨੀਆਂ ਨੇ, ਉਹ ਗਮੀਆਂ ਨਾਲ ਭਰਨੀਆਂ ਨੇ। ਉਹ ਸਾਡੇ ਹੋਏ ਕਰਮ, ਕੀਤੇ ਹੋਏ ਕਰਮਾਂ ਦੇ ਹਿਸਾਬ ਨਾਲ ਸਾਨੂੰ ਅੱਗੋਂ ਬਹੁਤ ਕੁਛ ਮਿਲਦਾ। ਜ਼ਿੰਦਗੀ ਜੇ ਅਸੀਂ ਕਹੀਏ ਨਾ ਕਿ ਸਮੂਥ ਚੱਲੇ, ਇਹ ਨਹੀਂ ਚੱਲ ਸਕਦੀ। ਵਕਤ ਕਦੇ ਇੱਕੋ ਜਿਹਾ ਨਹੀਂ ਰਹਿੰਦਾ, ਵਕਤ ਬਦਲਦਾ ਰਹਿੰਦਾ। ਪੈਸਾ ਤੇ ਵਕਤ ਕਦੇ ਟਿਕਦੇ ਨਹੀਂ। ਪੈਸਾ ਵੀ ਅੱਜ ਮੇਰੇ ਕੋਲ ਹੈ, ਕੱਲ੍ਹ ਨਹੀਂ ਹੈ, ਪਰਸੋਂ ਕਿਸੇ ਹੋਰ ਦੇ ਕੋਲ ਹੈ, ਉਸ ਤੋਂ ਬਾਅਦ ਹੋਰ ਕਿਸੇ ਦੇ ਕੋਲ ਹੈ। ਪੈਸਾ ਕਦੇ ਕਿਸੇ ਦਾ ਸਕਾ ਨਹੀਂ ਹੋਇਆ ਔਰ ਵਕਤ ਕਦੇ ਨਹੀਂ ਟਿਕਦਾ। ਵਕਤ ਹਮੇਸ਼ਾ ਚੱਲਦਾ ਔਰ ਵਕਤ ਜਿਹੜਾ ਹੈ ਉਹ ਬਹੁਤ ਜ਼ਿੰਦਗੀ ਲੋਕਾਂ ਦੀ ਬਦਲ ਦਿੰਦਾ ਹੈ। ਕਈ ਵਾਰ ਅਸੀਂ ਕਹਿੰਦੇ ਹੁੰਦੇ ਕਿ ਕਿਸੇ ਫਲਾਨੇ ਦਾ ਵਕਤ ਚੰਗਾ, ਉਹਦਾ ਭੁੱਜਿਆ ਦਾਣਾ ਉੱਗਦਾ। ਉਹਦਾ ਵਕਤ ਹੁੰਦਾ ਹੈ, ਉਸ ਵਕਤ ਦੇ ਵਿੱਚ ਉਹਦਾ ਹਰ ਕੰਮ ਜਿਹੜਾ ਹੈ ਉਹ ਸਫਲਤਾ ਉਹਨੂੰ ਦੇ ਦਿੰਦਾ। ਉਹਨੂੰ ਵਪਾਰ ਦੇ ਵਿੱਚ ਪੈਸਾ ਜਿਹੜਾ ਹੈ ਉਹ ਮਿਲਦਾ ਹੈ, ਲਾਭ ਜ਼ਿਆਦਾ ਹੋਣ ਲੱਗ ਪੈਂਦੇ। ਜੇ ਵਕਤ ਮਾੜਾ ਹੈ ਤਾਂ ਕੀਤੀ ਹੋਈ ਮਿਹਨਤ ਦਾ ਫਲ ਜਿਹੜਾ ਹੈ ਉਹ ਵੀ ਨਹੀਂ ਮਿਲਦਾ। ਇਹ ਵੀ ਕੁਦਰਤ ਦੇ ਫੈਸਲੇ ਨੇ। ਪਰ ਕਦੇ ਜ਼ਿੰਦਗੀ ਰੁ ਰੋਕਣੀ ਨਹੀਂ ਚਾਹੀਦੀ ਅਤੇ ਰੁਕਦੀ ਨਹੀਂ। ਹਮੇਸ਼ਾ ਅਸੀਂ ਕਈ ਵਾਰੀ ਕਹਿੰਦੇ ਹੁੰਦੇ ਕਿ ਫਲਾਨਾ ਮਰ ਗਿਆ, ਅਸੀਂ ਉਹਦੇ ਬਗੈਰ ਨਹੀਂ ਰਹਿ ਰਹਿ ਸਕਦੇ, ਜਾਂ ਜੇ ਫਲਾਨਾ ਮਰ ਗਿਆ ਫਿਰ ਕੀ ਹੋਊਗਾ? ਕੁਛ ਨਹੀਂ ਹੁੰਦਾ। ਦੁਨੀਆ ਉਵੇਂ ਹੀ ਚੱਲਦੀ ਹੈ, ਜ਼ਿੰਦਗੀ ਉਵੇਂ ਹੀ ਚੱਲਦੀ ਹੈ। ਸਾਰੇ ਉੱਦਾਂ ਹੀ ਰੋਟੀ ਖਾਂਦੇ ਨੇ, ਉੱਦਾਂ ਹੀ ਕੱਪੜਾ ਪਾਉਂਦੇ ਨੇ। ਹੌਲੀ ਹੌਲੀ ਕਰਕੇ ਕੁਝ ਦਿਨਾਂ ਦੇ ਬਾਅਦ ਜ਼ਿੰਦਗੀ ਜਿਹੜੀ ਹੈ ਉਹ ਪਟੜੀ 'ਤੇ ਆਉਣ ਲੱਗ ਜਾਂਦੀ ਹੈ ਅਤੇ ਉਹ ਨੋਰਮਲ ਹੋਣੀ ਸ਼ੁਰੂ ਹੋ ਜਾਂਦੀ ਔਰ ਹੋਣੀ ਵੀ ਚਾਹੀਦੀ, ਕਿਉਂਕਿ ਜਾਣ ਵਾਲਾ ਜਿਹੜਾ ਹੈ ਉਹ ਆਪਣਾ ਸਫ਼ਰ ਪੂਰਾ ਕਰਕੇ ਗਿਆ ਅਤੇ ਜ਼ਿੰਦਗੀ ਜਿਹੜੀ ਹੈ ਉਹ ਚਲਾਉਣੀ ਬਹੁਤ ਜ਼ਰੂਰੀ ਹੈ। ਸਮਾਜ ਦੇ ਵਿੱਚ ਤੁਹਾਨੂੰ ਵਿਚਰਨਾ ਪੈਂਦਾ ਹੈ। ਸਮਾਜ ਜਿਹੜਾ ਹੈ ਉਹ ਹਰ ਇੱਕ ਚੀਜ਼ ਜਿਹੜੀ ਹੈ ਸਮਾਜ ਦੇ ਮੁਤਾਬਕ ਤੁਹਾਨੂੰ ਕਰਨੀ ਪੈਂਦੀ। ਦੂਸਰਾ ਹੈਗਾ ਕਿ ਰੋਂਦਿਆਂ ਨਾਲ ਬਹੁਤੀ ਦੇਰ ਲੋਕ ਰੋਂਦੇ ਨਹੀਂ ਹੁੰਦੇ। ਜਦੋਂ ਹਰ ਵੇਲੇ ਤੁਸੀਂ ਰੋਂਦੇ ਰਹੋਗੇ, ਹਰ ਵੇਲੇ ਤੁਸੀਂ ਆਪਣਾ ਦੁੱਖ ਲੈ ਕੇ ਬੈਠੇ ਰਹੋਗੇ, ਤੇ ਇੱਕ ਵਕਤ ਆਉਂਦਾ ਕਿ ਉਹ ਲੋਕ ਜਿਹਨਾਂ ਨੂੰ ਤੁਸੀਂ ਕਹਿੰਦੇ ਹੋ ਕਿ ਉਹ ਸਾਡੇ ਨੇ, ਉਹ ਵੀ ਤੁਹਾਡਾ ਰੋਣਾ ਜਾਂ ਉਹ ਤੁਹਾਡੀ ਤਕਲੀਫ ਹਰ ਵੇਲੇ ਦੀ ਉਹ ਵੀ ਸੁਣਨ ਤੋਂ ਕੰਨੀ ਕਤਰਾਉਣ ਲੱਗ ਜਾਂਦੇ ਨੇ। ਸੋ ਜੋ ਕੁਛ ਸਾਡੇ ਉੱਤੇ ਆਉਂਦਾ ਹੈ, ਉਹ ਅਸੀਂ ਭੁਗਤਣਾ ਹੁੰਦਾ। ਠੀਕ ਹੈ, ਸਾਂਝਾ ਜ਼ਰੂਰ ਕਰੋ। ਕਹਿੰਦੇ ਨੇ ਕਿ ਦੁੱਖ ਵੰਡਾਇਆਂ ਹੀ ਘਟਦਾ ਅਤੇ ਸੁੱਖ ਜਿਹੜਾ ਹੈ ਜਾਂ ਖੁਸ਼ੀਆਂ ਜਿਹੜੀਆਂ ਨੇ ਉਹ ਵੱਧਦੀਆਂ ਨੇ ਜਦੋਂ ਅਸੀਂ ਲੋਕਾਂ ਦੇ ਨਾਲ ਸ਼ੇਅਰ ਕਰਦੇ ਹਾਂ। ਸੋ ਜ਼ਿੰਦਗੀ ਦੇ ਵਿੱਚ ਕਦੇ ਨਿਰਾਸ਼ ਨਿਰਾਸ਼ਤਾ ਆਉਂਦੀ ਹੈ, ਨਿਰਾਸ਼ ਹੁੰਦੇ ਹਾਂ, ਇਹ ਵੀ ਇੱਕ ਜ਼ਿੰਦਗੀ ਦਾ ਹਿੱਸਾ ਹੈ। ਪਰ ਉਹਦੇ ਵਿੱਚੋਂ ਨਿਕਲਣਾ ਜਿਹੜਾ ਹੈ ਉਹ ਵੀ ਸਾਡੀ ਜ਼ਿੰਮੇਵਾਰੀ ਹੈ ਔਰ ਸਾਡੀ ਹਿੰਮਤ ਹੈ। ਉਹਦੇ ਚੋਂ ਨਿਕਲਣਾ ਚਾਹੀਦਾ। ਉਹਦੇ ਵਿੱਚ ਉਲਝ ਕੇ ਕਈ ਵਾਰੀ ਅਸੀਂ ਡਿਪਰੈਸ਼ਨ 'ਚ ਚਲੇ ਜਾਂਦੇ ਹਾਂ। ਕਿਉਂ ਅਸੀਂ ਡਿਪਰੈਸ਼ਨ 'ਚ ਜਾਂਦੇ ਹਾਂ? ਕਿਉਂਕਿ ਇਸ ਵਕਤ ਕੋਈ ਵੀ ਕਿਸੇ ਦੀ ਪ੍ਰੋਬਲਮ ਸੁਣਨ ਲਈ ਤਿਆਰ ਨਹੀਂ। ਜਦੋਂ ਅਸੀਂ ਕਿਸੇ ਨਾਲ ਕਿਸੇ ਦੀ ਨਹੀਂ ਸੁਣਦੇ ਤਾਂ ਫਿਰ ਉਹ ਮਾਹੌਲ ਉਹੋ ਜਿਹਾ ਬਣ ਜਾਂਦਾ। ਸਮਾਜ ਦਾ ਆਲਾ ਦੁਆਲਾ ਜਿਹੜਾ ਹੈ ਇਸ ਵਕਤ ਇਹੋ ਜਿਹਾ ਬਣ ਗਿਆ, ਕਿਸੇ ਦੇ ਕੋਲ ਕਿਸੇ ਦੇ ਲਾਈ ਟਾਈ ਦੇ ਲਈ ਟਾਈਮ ਨਹੀਂ, ਅਤੇ ਜੇ ਕੋਈ ਟਾਈਮ ਦਿੰਦਾ ਹੈ ਤਾਂ ਉਹਨੂੰ ਇਹ ਦੂਸਰਿਆਂ ਨੂੰ ਇਹ ਲੱਗਦਾ ਕਿ ਇਹ ਵਾਧੂ ਸਾਡੇ ਨਾਲ ਜੁੜਿਆ ਹੋਇਆ ਹੈ, ਵਾਧੂ ਸਾਨੂੰ ਤੰਗ ਕਰਦਾ ਹੈ, ਇਹ ਤਾਂ ਵਿਹਲਾ ਹੈ। ਕੋਈ ਵਿਹਲਾ ਨਹੀਂ ਹੁੰਦਾ, ਕਈਆਂ ਦੀ ਨੇਚਰ ਹੁੰਦੀ ਹੈ। ਜੇ ਤੁਹਾਨੂੰ ਇਹੋ ਜਿਹਾ ਕੋਈ ਜ਼ਿੰਦਗੀ 'ਚ ਦੋਸਤ ਮਿਲਦਾ ਹੈ, ਕੋਈ ਰਿਸ਼ਤੇਦਾਰ ਮਿਲਦਾ ਹੈ, ਕੋਈ ਤੁਹਾਡੇ ਨੀਚੇ ਕੋਈ ਵਰਕਰ ਹੈ, ਤੁਹਾਡਾ ਕੁਲੀਗ ਹੈ, ਜਿਹੜਾ ਤੁਹਾਡੀ ਗੱਲ ਸੁਣਦਾ ਹੈ, ਤੁਹਾਡੀ ਤੁਹਾਡੀ ਦੁੱਖ ਤਕਲੀਫ ਜਿਹੜੀ ਉਹਨੂੰ ਸਮਝਦਾ ਹੈ, ਤਾਂ ਤੁਸੀਂ ਬਹੁਤ ਖੁਸ਼ਕਿਸਮਤ ਹੋ। ਅਤੇ ਜੇ ਤੁਹਾਡਾ ਬਹੁਤ ਕੁਛ ਸੁਣਨ ਵਾਲਾ ਬੰਦਾ ਜਿਹੜਾ ਹੈ, ਜੇ ਤੁਸੀਂ ਉਹਨੂੰ ਵੀ ਕ੍ਰਿਟੀਸਾਈਜ਼ ਕਰਦੇ ਹੋ, ਤੁਸੀਂ ਉਹਦੇ ਵਿੱਚ ਵੀ ਨੁਕਸ ਕੱਢਦੇ ਹੋ, ਤੁਸੀਂ ਉਹਦੇ 'ਤੇ ਵੀ ਸ਼ੱਕ ਕਰਦੇ ਹੋ, ਤਾਂ ਤੁਹਾਡੇ ਨਾਲੋਂ ਬਦਕਿਸਮਤ ਬੰਦਾ ਜ਼ਿੰਦਗੀ ਦੇ ਵਿੱਚ ਮੈਨੂੰ ਲੱਗਦਾ ਕਿ ਦੁਨੀਆ ਦੇ ਵਿੱਚ ਕੋਈ ਨਹੀਂ ਹੋ ਸਕਦਾ। ਕਿਉਂਕਿ ਕੁਦਰਤ ਨੇ ਇੱਕ ਤੁਹਾਨੂੰ ਸਹਾਰਾ ਦਿੱਤਾ, ਤੁਹਾਡੀਆਂ ਸਮੱਸਿਆਵਾਂ ਸੁਣਨ ਵਾਸਤੇ ਇੱਕ ਮੋਢਾ ਦਿੱਤਾ, ਔਖੇ ਸੌਖੇ ਵੇਲੇ ਤੁਸੀਂ ਉਸ ਮੋਢੇ ਦੇ ਉੱਤੇ ਸਿਰ ਰੱਖਿਆ ਅਤੇ ਫਿਰ ਆਪਣਾ ਵਕਤ ਜਿਹੜਾ ਹੈ ਉਹ ਨਿਕਲਣ ਤੋਂ ਬਾਅਦ ਆਪਣੀ ਸਮੱਸਿਆ 'ਚੋਂ ਜਦੋਂ ਤੁਸੀਂ ਨਿਕਲ ਜਾਂਦੇ ਹੋ ਅਤੇ ਫਿਰ ਉਹਦੇ 'ਤੇ ਸ਼ੱਕ ਕਰਦੇ ਹੋ, ਤਾਂ ਮੈਨੂੰ ਲੱਗਦਾ ਉਸ ਤੋਂ ਘਟੀਆ, ਕਮੀਨਾ ਔਰ ਜਿੰਨੇ ਮਰਜ਼ੀ ਉਹਦੇ ਲਈ ਸ਼ਬਦ ਵਰਤ ਲਓ, ਉਹ ਘੱਟ ਨੇ। ਕਿਉਂਕਿ ਤੁਸੀਂ ਕਿਸੇ ਤੁਸੀਂ ਅਹਿਸਾਨ ਫਰਾਮੋਸ਼ ਹੋ ਜਾਂਦੇ ਹੋ ਜਦੋਂ ਤੁਸੀਂ ਅਜਿਹੇ ਲੋਕਾਂ ਨਾਲ ਧੋਖਾ ਧੋਖਾ ਹੀ ਹੁੰਦਾ ਆ, ਔਰ ਕੁਦਰਤ ਜਿਹੜੀ ਹੈ ਉਹਦਾ ਫਲ ਤੁਹਾਨੂੰ ਜ਼ਰੂਰ ਦਿੰਦੀ ਹੈ।
ਚਾਹੇ ਤੁਸੀਂ ਅਮੀਰ ਹੋ, ਚਾਹੇ ਗਰੀਬ ਹੋ, ਚਾਹੇ ਕਿਸੇ ਵੀ ਵਰਗ ਨਾਲ, ਕਿਸੇ ਸ਼੍ਰੇਣੀ ਨਾਲ, ਕਿਸੇ ਜਾਤ ਪਾਤ, ਕਿਸੇ ਨਾਲ ਵੀ ਤੁਸੀਂ ਸੰਬੰਧਿਤ ਹੋ, ਕੁਦਰਤ ਇਹ ਚੀਜ਼ਾਂ ਨਹੀਂ ਦੇਖਦੀ। ਕੁਦਰਤ ਤੁਹਾਡੀ ਅਮੀਰੀ ਨਹੀਂ ਦੇਖਦੀ, ਕੁਦਰਤ ਤੁਹਾਡੀ ਗਰੀਬੀ ਨਹੀਂ ਦੇਖਦੀ, ਕੁਦਰਤ ਤੁਹਾਡੀ ਪੈਸਾ ਨਹੀਂ ਦੇਖਦੀ। ਉਹ ਤੁਹਾਡੇ ਕੀਤੇ ਹੋਏ ਕਰਮਾਂ ਦੇ ਹਿਸਾਬ ਦੇ ਨਾਲ ਤੁਹਾਨੂੰ ਸਾਰੇ ਫਲ ਦਿੰਦੀ ਹੈ। ਸੋ ਜ਼ਿੰਦਗੀ ਜਿਹੜੀ ਹੈ ਉਹ ਕਦੇ ਸਿੱਧੀ ਪੱਧਰੀ ਨਹੀਂ ਹੋ ਸਕਦੀ ਔਰ ਜ਼ਿੰਦਗੀ ਜੇ ਹਮੇਸ਼ਾ ਖੁਸ਼ੀਆਂ ਨਾਲ ਭਰੀ ਰਹੇ ਤੇ ਫਿਰ ਔਕੜਾਂ ਦਾ, ਤਕਲੀਫਾਂ ਦਾ, ਦੁੱਖਾਂ ਦਾ ਨਾ ਆਪ ਨੂੰ ਸਮਝ ਆਉਂਦਾ, ਨਾ ਫਿਰ ਤੁਸੀਂ ਦੂਸਰੇ ਦੀਆਂ ਚੀਜ਼ਾਂ ਨੂੰ ਸਮਝਦੇ ਹੋ, ਨਾ ਸਮਝਣ ਦੀ ਉਹ ਸੋਚ ਬਣਦੀ ਹੈ। ਸੋ ਕੁਦਰਤ ਜਿਹੜੀ ਹੈ ਉਹ ਜਦੋਂ ਸਾਨੂੰ ਬਹੁਤ ਸਾਰੀਆਂ ਚੀਜ਼ਾਂ ਦੇ ਵਿੱਚ ਉੱਪਰ ਹੇਠਾਂ ਕਰਦੀ ਹੈ ਤਾਂ ਉਹ ਸਾਨੂੰ ਬਹੁਤ ਚੀਜ਼ਾਂ ਸਮਝਾਉਂਦੀ ਹੈ। ਸੋ ਜ਼ਿੰਦਗੀ ਜਿਉਣ ਲਈ ਇੱਕ ਚੀਜ਼ ਬਹੁਤ ਜ਼ਰੂਰੀ ਹੈ, ਉਹ ਹੈ ਪੋਜ਼ੀਟਿਵ ਰਹਿਣਾ। ਪੋਜ਼ੀਟਿਵਿਟੀ ਜਿਹੜੀ ਹੈ ਉਹ ਤੁਹਾਨੂੰ ਜਿਊਣਾ ਸਿਖਾ ਦਿੰਦੀ ਹੈ। ਜਿਹੜਾ ਬੰਦਾ ਪੋਜ਼ੀਟਿਵ ਹੋਏਗਾ, ਉਹਦੇ ਵਿੱਚ ਸਹਿਣਸ਼ੀਲਤਾ ਵੀ ਹੋਏਗੀ, ਉਹ ਦੂਜਿਆਂ ਨੂੰ ਤੰਗ ਨਹੀਂ ਕਰੇਗਾ, ਉਹ ਹਰ ਵੇਲੇ ਕਿਸੇ ਨਾ ਕਿਸੇ ਚੀਜ਼ ਦੇ ਵਿੱਚ ਨੁਕਸ ਨਹੀਂ ਕੱਢੇਗਾ। ਕਿਉਂਕਿ ਜਦੋਂ ਨਾ ਪੱਖੀ ਸੋਚ ਹੁੰਦੀ ਹੈ ਨਾ, ਤੁਸੀਂ ਹਰ ਇੱਕ ਚੀਜ਼ ਦੇ ਵਿੱਚੋਂ ਫਿਰ ਨੈਗੇਟਿਵਿਟੀ ਲੱਭਦੇ ਹੋ, ਨੈਗੇਟਿਵ ਪੁਆਇੰਟ ਹੀ ਲੱਭਦੇ ਹੋ, ਚਾਹੇ ਉਹ ਬੰਦਾ ਹੈ, ਚਾਹੇ ਉਸ ਬੰਦੇ ਦਾ ਕੀਤਾ ਹੋਇਆ ਕੰਮ ਹੈ, ਚਾਹੇ ਕਿਸੇ ਵੀ ਤਰ੍ਹਾਂ ਦੀ ਕੋਈ ਚੀਜ਼ ਹੈ। ਉਹਦੇ ਜੇ ਬਾਕੀ ਸਾਰਾ ਠੀਕ ਹੈ, ਜਿਹੜਾ ਇੱਕ ਕੰਮ ਥੋੜ੍ਹਾ ਜਿਹਾ ਖਰਾਬ ਹੈ, ਤੁਸੀਂ ਫਿਰ ਉਸ ਚੀਜ਼ ਨੂੰ ਫੜ ਲੈਂਦੇ ਹੋ ਅਤੇ ਉਹ ਨੈਗੇਟਿਵ ਜਿਹੜੀ ਹੈ ਸੋਚ ਵਧੇਰੇ ਕਰਕੇ ਤੁਹਾਡੀ ਜ਼ਿੰਦਗੀ ਜਿਹੜੀ ਹੈ ਔਖੀ, ਨੈਗੇਟਿਵਿਟੀ ਜ਼ਿਆਦਾ ਔਖੀ ਕਰ ਦਿੰਦੀ ਹੈ। ਔਰ ਉਹ ਬਾਕੀਆਂ ਦੀ ਵੀ ਕਰਦੀ, ਉਹ ਇਕੱਲੀ ਉਹ ਨੈਗੇਟਿਵ ਬੰਦੇ ਦੀ ਨਹੀਂ ਕਰਦੀ, ਉਹ ਮਾਹੌਲ ਜਿਹੜਾ ਹੈ ਉਹਦੇ ਵਿੱਚ ਜਿੰਨੇ ਵੀ ਲੋਕ ਰਹਿੰਦੇ ਨੇ ਉਹਨਾਂ ਨੂੰ ਉਹ ਤੰਗ ਕਰਦੀ ਹੈ। ਸੋ ਜ਼ਿੰਦਗੀ ਜਿਊਣ ਲਈ ਪੋਜ਼ੀਟਿਵ ਰਹੋ। ਜ਼ਿੰਦਗੀ ਇੱਦਾਂ ਹੀ ਚੱਲਦੀ ਹੈ। ਕਦੇ ਇਹ ਨਹੀਂ ਸੋਚਣਾ ਕਿ ਮੇਰੇ ਕੋਲ ਪੈਸਾ ਘੱਟ ਹੈ ਜਾਂ ਮੇਰੇ ਕੋਲ ਕੋਈ ਚੀਜ਼ ਘੱਟ ਹੈ। ਰੱਬ ਨੇ ਜੋ ਦਿੱਤਾ ਉਹਦਾ ਸ਼ੁਕਰ ਅਦਾ ਕਰੋ ਔਰ ਇੰਨਾ ਵੀ ਨਾ ਦਾਨੀ ਬਣੋ ਕਿ ਤੁਹਾਡੇ ਕੋਲ ਕੁਛ ਨਾ ਰਵੇ ਅਤੇ ਇੰਨੇ ਵੀ ਕੰਜੂਸ ਨਾ ਬਣੋ ਕਿ ਕਿਸੇ ਨੂੰ ਤੁਸੀਂ ਦਾਨ ਹੀ ਨਾ ਕਰ ਸਕ ਸਕੋ ਜਾਂ ਕਿਸੇ ਦੀ ਮਦਦ ਹੀ ਨਾ ਕਰ ਸਕੋ, ਜਾਂ ਤੁਹਾਨੂੰ ਆਪਣੇ ਇਲਾਜ ਲਈ, ਆਪਣੀਆਂ ਜ਼ਰੂਰਤਾਂ ਲਈ ਮੁੜ ਕੇ ਦੂਜਿਆਂ ਦੇ ਉੱਤੇ ਨਿਰਭਰ ਹੋਣਾ ਪਵੇ। ਮੈਨੂੰ ਇੱਕ ਛੋਟੀ ਜਿਹੀ ਕਹਾਣੀ ਯਾਦ ਆ ਗਈ, ਮੈਂ ਉਹ ਦੱਸ ਕੇ ਅਤੇ ਮੈਂ ਬੰਦ ਕਰਾਂਗੀ। ਇੱਕ ਭਿਖਾਰੀ ਸੀਗਾ, ਉਹਨੇ ਮੰਗਦਾ ਪਿਆ ਸੀ ਅਤੇ ਜਿਹਦੇ ਕੋਲ ਮੰਗਿਆ ਉਹਨੇ ਉਹਨੂੰ ਸੌ ਦਾ ਜਾਂ ਪੰਜ ਸੌ ਦਾ ਇੱਦਾਂ ਨੋਟ ਦਿੱਤਾ ਅਤੇ ਉਹ ਬੰਦਾ ਹੱਸ ਪਿਆ। ਭਿਖਾਰੀ ਜਿਹੜਾ ਸੀ ਉਹ ਹੱਸ ਪਿਆ। ਕਹਿੰਦਾ ਵੀ ਤੂੰ ਕਿਉਂ ਹੱਸਿਆ? ਜਿਸ ਬੰਦੇ ਨੇ ਉਹਨੂੰ ਦਿੱਤੇ ਸੀ ਪੈਸੇ, ਉਹ ਕਹਿੰਦਾ ਮੈਂ ਵੀ ਇੱਦਾਂ ਹੀ ਪੰਜ ਪੰਜ ਸੌ ਦੇ ਨੋਟ ਅਤੇ ਸੌ ਸੌ ਦੇ ਜਾਂ ਜਿੰਨੇ ਮਤਲਬ ਇੱਦਾਂ ਹੀ ਦਿੰਦਾ ਸੀਗਾ, ਉਹ ਦੇਣ ਤੋਂ ਬਾਅਦ ਮੇਰੀ ਇਹ ਹਾਲਤ ਹੋਈ ਕਿ ਅੱਜ ਮੈਂ ਮੰਗ ਰਿਹਾ ਹੈਗਾ। ਇਹ ਬਹੁਤ ਵੱਡਾ ਲੈਸਨ ਹੈ ਆਪਣੇ ਦੁੱਖ ਸੁੱਖ ਲਈ, ਆਪਣੇ ਬੁਰੇ ਵਕਤ ਦੇ ਲਈ ਹਮੇਸ਼ਾ ਬਚਾ ਕੇ ਰੱਖੋ। ਬੱਚਤ ਕਦੇ ਆਰਾਮ ਨਾਲ ਨਹੀਂ ਹੁੰਦੀ, ਬੱਚਤ ਹਮੇਸ਼ਾ ਔਖੇ ਹੋ ਕੇ ਹੁੰਦੀ ਔਰ ਇਹ ਬਹੁਤ ਜ਼ਰੂਰੀ ਹੈ ਤਾਂ ਕਿ ਜ਼ਿੰਦਗੀ ਜਿਹੜੀ ਹੈ ਸਮੂਥ ਚੱਲਦੀ ਜਾਵੇ। ਥੋੜ੍ਹੀ ਬਹੁਤ ਸਮੂਥ ਚੱਲੇਗੀ, ਇੱਕੋ ਜਿਹੀ ਬਹੁਤ ਸਾਰਿਆਂ ਨੂੰ ਸੁੱਖ ਨਹੀਂ ਮਿਲਦੇ ਹੁੰਦੇ, ਹਮੇਸ਼ਾ ਜ਼ਿੰਦਗੀ ਉੱਪਰ ਹੇਠਾਂ ਹੁੰਦੀ ਰਹਿੰਦੀ, ਇਹ ਕੁਦਰਤ ਦੇ ਨਿਯਮ ਨੇ। ਸੋ ਇਹਦੇ ਤੇ ਵਿਚਾਰ ਜ਼ਰੂਰ ਕਰਿਓ। Thank you, ਸ਼ੁਕਰੀਆ, ਮਿਹਰਬਾਨੀ।